ਮਾਂ ਵੀਨੂ ਸ਼ਾਮ ਨੂੰ ਆਈ ਐਤਵਾਰ 8 ਵਜੇ ਮੈਂ ਤਾਂ ਬੇਟੇ ਨੂੰ ਲੱਭਣ ਜਾਣ ਦੀ ਤੇ ਮੈਨੂੰ ਕਹਿੰਦੇ ਘਰ ਜਾ ਕੇ ਨਾ ਗੱਲ ਕਰਾਓ ਰਸਤੇ 'ਚ ਫੋਨ ਆਇਆ ਮੈਂ ਗੱਲ ਕਰਾਈ ਉਹ ਕਹਿੰਦੇ ਨਹੀਂ ਤੇ ਨਹੀਂ ਹੋ ਟੈਕੀਆ ਥਾਂ ਦੇ ਨਾਲ ਕਹਿੰਦੇ ਟੈਕ ਹੋ ਗਿਆ ਹੈ ਦਿਲ ਦਾ ਟੈਕ ਆਇਆ ਵਸੋਈ ਕਿਆ ਨਾਨੇ ਮੈਨੂੰ ਤੇ ਉਹ ਕਹਿੰਦੇ ਪਹਿਲੇ ਕਹਿੰਦੇ ਠੀਕ ਆ ਬਾਅਦ ਚ ਕਹਿੰਦੇ ਨਹੀਂ ਆ ਤੁਸੀਂ ਕਿੰਨੇ ਸਾਲ ਦੇ ਬੱਚੇ ਨੇ ਵੱਡੀ ਬੇਟੀ 19 ਇਅਰ ਦੀ ਹੈ ਹੋਰ 14 ਇਅਰ ਦਾ ਵੱਡੀ ਚੋਂ ਤੋਂ ਛੋਟੀ ਬੇਟੀ 70 ਇਅਰ ਸਰਕਾਰ ਨੂੰ ਪੀਲੇ ਤੇ ਮੇਰੇ ਬੱਚਿਆਂ ਦਾ ਸੋਚਿਆ ਜਾਵੇ ਕੁਛ ਇੰਨੀ ਲੰਮੀ ਜਿਹੀ ਮੜਾ ਬੰਦ ਗਈ ਤੇ ਕੋਈ ਧੋਖਾ ਮੈਂ ਨਾਮ ਬੋਲ ਮੈਂ ਸਲਖਨਮ ਸਿੰਘ ਸਰਪੰਚ ਪਿੰਡ ਕਾਲਵਾ ਤੋਂ ਜਿਹੜੀ ਸ਼ਹਾਦਤ ਹੋਈ ਹੈ ਬਹੁਤ ਦੁਖਦਾਈ ਘਟਨਾ ਵਾਪਰੀ ਹੈ ਪਿੰਡ 'ਚ ਤੇ ਮੈਂ ਮੰਗ ਕਰਦਾ ਸਰਕਾਰ ਕੋਲੋਂ ਹੀ ਉਹਨਾਂ ਦੀ ਆਰਮਿੰਗ ਕੋਲੋਂ ਹੀ ਪੀ ਬੱਚਿਆਂ ਵਾਸਤੇ ਉਹਦੇ ਮਾਪੇ-ਬਾਪ ਵਾਸਤੇ ਉਹਦੇ ਘਰਵਾਲੀ ਵਾਸਤੇ ਵੱਧ ਤੋਂ ਵੱਧ ਉਹਨਾਂ ਦੀ ਸਹਾਇਤਾ ਕੀਤੀ ਜਾਵੇ ਤੇ ਫੌਜੀ ਕਾਫਲ ਮਸੀਹ ਦੇ ਨਾਂ ਤੇ ਕੋਈ ਯਾਦਗਾਰੀ ਗੇਟ ਬਣਾਇਆ ਜਾਵੇ ਤੇ ਜਿਹੜਾ ਸਾਡਾ ਸਰਕਾਰੀ ਸਕੂਲ ਹੈ 10ਵੀਂ ਤੱਕ ਉਸ ਨੂੰ ਕਾਫਲ ਮਸੀਹ ਦੇ ਨਾਂ ਤੇ ਹੀ 12ਵੀਂ ਤੱਕ ਕੀਤਾ ਜਾਵੇ ਤਾਂ ਜੋ ਜਿਹੜੇ ਬੱਚੇ ਪੇਪਰ ਬਾਹਰ ਦੇਣ ਜਾਂਦੇ ਉਹਨਾਂ ਨੂੰ ਬਹੁਤ ਵੱਡੀ ਰਾਹਤ ਮਿਲੇਗੀ ਪ੍ਰਸ਼ਾਸਨ ਨੇ ਵਿਸ਼ਵਾਸ ਤੇ ਬਹੁਤ ਦੋਆ ਜੀ ਸਾਰਾ ਕੁਝ ਕਰਕੇ ਜਾਣਗੇ ਆਰਮੀ ਵਾਲੇ ਇੱਥੇ ਨੇ ਅਜੇ ਵੀ ਅਫਸਰ ਇੱਥੇ ਨੇ ਮੇਰੇ ਸੈਨ ਹੋਣੇ ਨੇ ਉਹਦੀ ਵਾਈਫ ਦੇ ਸੈਨ ਹੋਣੇ ਨੇ ਜੋ ਜੋ ਵੀ ਸਰਕਾਰ ਵੱਲੋਂ ਸਹੂਲਤਾਂ ਮਿਲਣਗੀਆਂ ਉਹ ਜ਼ਰੂਰ ਦੇਣਗੇ ਜੀ ਵੇਖੋ ਜੀ ਪਹਿਲਾਂ ਤੇ ਪੰਜਾਬ ਸਰਕਾਰ ਨੂੰ ਪਤਾ ਸਾਰਿਆਂ ਨੂੰ ਪੰਜਾਬ ਸਰਕਾਰ ਦਾ ਕੋਈ ਨੁਮਾਇंदा ਨਹੀਂ ਪਹੁੰਚਾ ਤੇ ਕਿਸੇ ਵੀ ਪਾਰਟੀ ਦਾ ਨੁਮਾਇंदा ਨਹੀਂ ਪਹੁੰਚਾ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਵੀਰਾ ਘੱਟਦੀ ਹਰ ਪਾਰਟੀ ਦੀ ਆਦਿ ਲੇਕਿਨ ਬਹੁਤ ਮਾੜੀ ਗੱਲ ਆ ਐਡੀ ਵੱਡੀ ਕਟਨਾ ਵਾਪਰੀ ਕਾਦੀਆਂ ਸ਼ਹਿਰ ਕਾਦੀਆਂ ਹਲਕਾ ਜੀ ਤਿੰਨ ਤਿੰਨ ਚਾਰ ਚਾਰ ਲੀਟਰ ਇੱਥੇ ਦੇ ਜੀ ਬਹੁਤ ਮਾੜੀ ਗੱਲ ਆ ਜੀ ਇਹਨਾਂ ਵਾਸਤੇ ਨਾ ਆਉਣਾ ਜੀ ਹਾਂਜੀ ਕੀ ਜੀ ਦਾ ਕਦੋਂ ਸਮਾਚਾਰ ਤੁਹਾਨੂੰ ਮਿਲਿਆ ਸੀ ਦੀ ਦਾ ਸਮਾਜ ਸਾਨੂੰ ਜੀ ਐਤਵਾਰ ਰਾਤ 7 7:30 ਵਜੇ ਮਿਲਿਆ ਸੀ ਤੇ ਸਰਕਾਰ ਦੇ ਨੁਮਾਇੰਦੇ ਆਏ ਸੀ ਉਹਨਾਂ ਨੇ ਕੀ ਆਸ਼ਵਾਸਨ ਦਵਾਇਆ ਤਾਂ ਨਹੀਂ ਸਰਕਾਰ ਇਹ ਮੇਰੇ ਬ੍ਰਦਰ ਦੇ ਬੱਚੇ ਆ ਤਿੰਨ ਦੋ ਬੇਟੀਆਂ ਆ ਇੱਕ ਬੇਟਾ ਆ ਔਰ ਮੇਰੀ ਪਰਜਾਈ ਆ ਮੇਰੀ ਪਰਜਾਈ ਥੋੜੀ ਅਮਰਚੀ ਰੰਡੀ ਹੋ ਗਈ ਹੈ ਨਾ ਜੀ ਮੈਂ ਸਰਕਾਰ ਕੋ ਮੰਗ ਕਰਦਾ ਇਹਨਾਂ ਦੀ ਪੂਰੀ ਹਜਤ ਕੀਤੀ ਜਾਵੇ ਔਰ ਮੇਰਾ ਮਾਤਾ ਔਰ ਮੇਰਾ ਪਿਤਾ ਬਜ਼ੁਰਗਾ ਇਹਨਾਂ ਦੀ ਵੀ ਦੇਖਭਾਲ ਕੀਤੀ ਜਾਵੇ ਮੈਂ ਸਰਕਾਰ ਕੋ ਮੰਗ ਕਰਦਾ ਬੱਚੇ ਦੋ ਬੇਟੀਆਂ ਇੱਕ ਬੇਟਾ